ਬਾਰਿਸ ਪੰਜਾਬ ਦੇ ਮੁਖੀ ਭਾਈ ਅਮਰਤਪਾਲ ਦੇ ਪਿਤਾ ਦਾ ਦਰਦ ਛਿਲ ਗਿਆ ਹੈ ਉਹਨਾਂ ਦਾ ਕਹਿਣਾ ਹੈ ਕਿ ਪੰਥਕ ਜਿਹੜੀਆਂ ਪਾਰਟੀਆਂ ਨੇ ਔਰ ਸ਼੍ਰੋਮਣੀ ਕਮੇਟੀ ਵੀ ਸਾਡੇ ਨਾਲ ਨਹੀਂ ਖੜੀ ਤੇ ਵੀ ਕਹਿ ਦਿੱਤਾ ਕਿ ਜਿਹੜੀਆਂ ਪਾਰਟੀਆਂ ਆਪਣੇ ਆਪ ਨੂੰ ਪੰਥਕ ਕਹਿ ਰਹੀਆਂ ਸੀ ਪੰਜਾਬ ਦੀਆਂ ਹਮਾਇਤੀ ਸੀ ਸਿੱਖ ਕੌਮ ਦੀਆਂ ਹਮਾਇਤੀ ਸੀ ਉਹ ਵੀ ਨਹੀਂ ਅਮਰਤਪਾਲ ਦੇ ਨਾਲ ਖੜੀਆਂ ਹਾਲਾਂਕਿ ਅਮਰਤਪਾਲ ਸਿਰਫ ਅਮਰਤ ਹੀ ਸ਼ਿਕਾਰ ਰਿਹਾ ਸੀ ਪਰ ਇਹ ਪਾਰਟੀਆਂ ਨੇ ਉਹਦਾ ਫੇਰ ਵੀ ਸਾਥ ਨਹੀਂ ਦਿੱਤਾ ਜੀ ਜੀ ਜਗਦਰ ਸਾਹਿਬ ਉਹਨਾਂ ਨੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਪਰ ਇੱਕ ਗੱਲ ਰਹਿ ਗਈ ਹੈ ਕਿ ਸਾਨੂੰ ਇੱਕ ਸਾਲ ਤੋਂ ਅਸੀਂ ਲੜਾਈ ਲੜ ਰਹੇ ਲੜ ਰਹੇ ਹਾਂ ਉਦੋਂ ਤੋਂ ਸਾਨੂੰ ਇਹੋ ਜਿਹਾ ਕੋਈ ਮਹਿਸੂਸ ਨਹੀਂ ਹੋ ਰਿਹਾ ਅ ਜਦੋਂ ਤੋਂ ਉਹਨਾਂ ਨੇ ਕੈਮਰੇ ਲਾਉਣ ਦਾ ਕੋਈ ਇਹੋ ਜਿਹਾ ਸ਼ਾਸ਼ਾ ਘੜੀਆਂ ਉਦੋਂ ਤੋਂ ਸਾਨੂੰ ਇਹ ਵੀ ਜੇ ਇੱਕ ਦੋ ਮਹੀਨੇ ਦੀ ਗੱਲ ਅਸੀਂ ਹੋਰ ਵੀ ਭੁਗਤ ਲੈਂਦੇ ਪਰ ਇਹ ਜਿਹੜਾ ਇਹ ਮਾਮਲਾ ਕੀ ਸਾਜ਼ਿਸ਼ ਹੈ ਕੀ ਉਹ ਤੋਂ ਸਾਨੂੰ ਡਰ ਲੱਗਦਾ ਕਿ ਸ਼ਾਇਦ ਉਹਨਾਂ ਦੀ ਜਾਨ ਨੂੰ ਕੁਝ ਐਸ਼ੀ ਜੀ ਪ੍ਰੋਬਲਮ ਹੋ ਸਕਦੀ ਹੈ ਜੋ ਇਹ ਇਹ ਫਸਲ ਵੀ ਗੇਮ ਜਾ ਰਹੀ ਹੈ ਤੇ ਇਸ ਕਰਕੇ ਜਹੇਦਾਰ ਸਾਹਿਬ ਉਹਨਾਂ ਮੈਂ ਬਾਕੀ ਤੇ ਸਾਰਾ ਕੁਝ ਤੁਹਾਨੂੰ ਦੱਸਤਾ ਇਹ ਚੀਜ਼ ਹੈ ਕਿ ਵਹੀਂ ਦੇ ਸੋਚਦੇ ਆ ਕਿ ਸਰਕਾਰ ਤੋਂ ਤੇ ਪਹਿਲਾਂ ਹੀ ਲੱਗਦਾ ਸੀ ਕਿ ਭਾਰਤ ਸਰਕਾਰ ਜਿਹੜੀ ਸਿੱਖਾਂ ਨਾਲ ਕਿਹੋ ਜਿਹਾ ਸਲੂਕ ਕਰ ਰਹੀ ਉਹ ਤੇ ਚੱਲ ਹੀ ਰਿਹਾ ਸੀ ਚਲੋ ਪੰਜਾਬ ਸਰਕਾਰ ਵੀ ਉਹਦੇ ਨਾਲ ਮਿਲੇਗੀ ਪਰ ਸਾਡੀਆਂ ਧਾਰਮਿਕ ਸੰਸਥਾਵਾਂ ਜਾਂ ਸਿੱਖ ਸੰਸਥਾਵਾਂ ਜਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਸਿੱਖ ਆਪਣੇ ਆਪ ਨੂੰ ਪੰਥਕ ਲੀਡਰ ਕਹਿੰਦੇ ਆ ਪਤਾ ਨਹੀਂ ਵੀ ਉਹ ਵੀ ਇੱਕਦਮ ਖਤਮ ਹੀ ਹੋ ਚੁੱਕੇ ਆ ਉਹਨਾਂ ਨੇ ਇਹ ਹਾਲਾਤ ਚ ਪੰਥ ਨੂੰ ਛੱਡ ਦਿੱਤਾ ਕਿ ਉਹਨਾਂ ਦੀਆਂ ਬੇਟੀਆਂ ਧੀਆਂ ਪੈਣਾ ਉੱਥੇ ਬਰੋੜਾਂ ਤੇ ਰੋਲਦੀਆਂ ਰਹਿਣ ਉਹਨਾਂ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਤੇ ਇਹ ਚੀਜ਼ ਹੈ ਕਿ ਕੋਈ ਨਹੀਂ ਅਸੀਂ ਦੀ ਆਪਣੀ ਕੁਰਬਾਨੀ ਦੇ ਦਾਂਗੇ ਪਰ ਸਾਨੂੰ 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 ਇਹ ਇਹ ਚੀਜ਼ ਦਾ ਦੁੱਖ ਹੈ ਕਿ ਸਾਡੀਆਂ ਜਿਹੜੀਆਂ ਐਡੀ ਵੱਡੀ ਸਰਮੌਰ ਸੰਸਥਾ ਅਕਾਲ ਤਖਤ ਸ੍ਰੋਮਣੀ ਕਮੇਟੀ ਆ ਜਾਂ ਸਾਡਾ ਅਕਾਲੀ ਦਲ ਸੀਗਾ ਜਾਂ ਇਹ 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 ਕਿੱਥੇ ਚਲੇ ਗਏ ਇਹਨਾਂ ਨੇ ਆਪਣੇ ਆਪ ਦੀ ਇਹਨਾਂ ਦੀ ਇਹਨਾਂ ਦੀ ਵਸ਼ਾਭ ਯੋਗਤਾ ਜਿਹੜੀ ਉਹ ਦਿਨੋਂ ਦਿਨ ਖਤਮ ਹੋ ਰਹੀ ਹੈ ਤੇ ਫਿਰ ਜੇ ਕੱਲ ਨੂੰ ਕੋਈ ਪਹਾਣਾ ਵਰ ਕੋਈ ਨਹੀਂ ਬੰਦੇ ਨੇ ਮਰਨਾ ਤੇ ਇੱਕ ਦਿਨ ਹੁੰਦਾ ਹੀ ਆ ਪਰ ਇਹ ਚੀਜ਼ ਹੈ ਕਿ ਫਿਰ ਇਹ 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 ਕੇਕਾ ਦੇ ਵਾਸਤੇ ਬੈਠੇ ਐ ਡੇ ਡੇ ਵੱਡੀਆਂ ਕੁਰਸੀਆਂ ਤੇ ਜਿਹੜੇ ਬੈਠੇ ਸਾਡੇ ਆਗੂ ਉਹ ਉਹ ਉਹਨਾਂ ਦੀ ਕੀ ਜਵਾਬਦਾਈ ਹੈ ਸਰ ਕੌਂਬ ਰਤੀ ਸਰਕਾਰ ਤੇ ਦਬਾਵ ਨਾਲ ਚ ਕਾਮਯਾਬ ਨਹੀਂ ਹੋ ਪਾਇਆ ਨਹੀਂ ਸਰਕਾਰ ਤੇ ਬਣਾਣ ਚ ਜਾਂ ਕਿਸੇ ਵੀ ਪਰ ਸਾਨੂੰ ਤੇ ਇਸ ਚੀਜ਼ ਦਾ ਦੁੱਖ ਆ ਪੰਥਕ ਪਾਰਟੀ ਪੰਥਕ ਪਾਰਟੀਆਂ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਪੰਥਕ ਕਹਿੰਦੇ ਆ ਕੋਈ ਵੀ ਕਿਸੇ ਪਾਰਟੀ ਚ ਵੀ ਹੋਣ ਉਹ ਕੋਈ ਜਿੱਦਾਂ ਕੋਈ ਕਿਸੇ ਨੂੰ ਮਾਰ ਦੇ ਕਿਸੇ ਨੂੰ ਰੱਖ ਲੇ ਕੋਈ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਉਹਨਾਂ ਉੱਥੇ ਹਰਿਆਣਾ ਬਾਰਡਰ ਤੇ ਕੋਈ ਕਿਸਾਨਾਂ ਨਾਲ ਇਹੋ ਜਿਹੀ ਗੋਲੀਬਾਰੀ ਹੋਈ ਕੁਝ ਸਾਡੇ ਕੋਈ ਪੋਲੀਟਿਕਲ ਲੀਡਰ ਜਾ ਕੇ ਉੱਥੇ ਕੋਈ ਖੜੇ ਨਹੀਂ ਹੋਏ ਮਗਰੋਂ ਜਾ ਕੇ ਜਦੋਂ ਕੋਈ ਮਰ ਜਾਂਦਾ ਉਦੋਂ ਜਾ ਕੇ ਜੇ ਉਹ ਸਾਰੇ ਜਣੇ ਉਹਦੇ ਭੋਗ ਤੇ ਜਾਣ ਵਾਸਤੇ ਜਾਂਉਂਦੇ ਉਹਦੇ ਉਹਦੇ ਤੇ ਬਹੁਤ ਸਾਰੇ ਅੱਗੂ ਰੋਜ਼ ਤੁਹਾਨੂੰ ਸ਼ਾਮਲ ਹੋ ਰਹੇ ਐ ਕੀ ਲੱਗਦਾ ਉਹ ਸਿਰਫ ਸ਼ਰਤ ਵਾਸਤੇ ਪਹੁੰਚ ਰਹੇ ਆਪਣੀ ਪ੍ਰੋਡਕਟ ਚਾਹ ਪਹੁੰਚ ਰਹੇ ਅਸੀਂ ਤਾਂ ਕਿਹਨੇ ਸਾਡੇ ਕੋਲ ਨਾਂ ਵੀ ਪਹੁੰਚੋ ਕੋਈ ਗੱਲ ਨਹੀਂ ਪਰ ਤੁਸੀਂ ਜਿੱਥੇ ਤੁਹਾਡਾ ਕੋਈ ਕੰਮ ਕਰਨ ਦਾ ਫਰਜ਼ ਬਣਦਾ ਉੱਥੇ ਜਾ ਕੇ ਕਰੋ ਇੱਕ ਸਵਾਲ ਥੋੜਾ ਕੌੜਾ ਹੋ ਸਕਦਾ ਹੈ ਲੇਕਿਨ ਮੇਰੀ ਭਾਵਨਾ ਨੂੰ ਸਮਝਦੇ ਹੋ ਕਿ ਫੇਸਬੁਕ ਵਾਲਾ ਪੰਖ ਨਜ਼ਰ ਨਹੀਂ ਆਇਆ ਇੱਥੇ ਕਿਉਂਕਿ ਫੇਸਬੁਕ ਦੇ ਉੱਤੇ ਹਜ਼ਾਰਾਂ ਲੋਕ ਭਾਈ ਅਮਰਪਾਲ ਸਿੰਘ ਦੀ ਸਪੋਰਟ ਕਰਉਂਦੇ ਨੇ ਲੇਕਿਨ ਧਰਨੇ ਦੇ ਵਿੱਚ ਗਿਣਤੀ ਦੇ ਲੋਕ ਹੀ ਸ਼ਾਮਲ ਹੋਏ ਇਹ ਇਹ ਦੇ ਵਿੱਚ ਕਿ ਬਹੁਤ ਵੀ ਬਹੁਤ ਘੱਟ ਨੇ ਜੀ ਫੇਸਬੁਕ ਦੀ ਇਕੱਲੀ ਫੇਸਬੁਕ ਤੇ ਚਲੋ ਹੋ ਸਕਦਾ ਥੋੜਾ 10 20% ਦਾ ਫਰਕ ਹੋਵੇ ਉਹਦੇ ਵਿੱਚ ਕੀ ਆ ਪ੍ਰਸ਼ਾਸਨ ਦਾ ਇਹੋ ਦਬਾਅ ਵਾ ਹਰ ਇੱਕ ਜਿਹੜਾ ਬੰਦਾ ਇਧਰ ਨੂੰ ਕੋਈ ਤੁਰ ਰਿਹਾ ਪੇ ਡਰਤੇ ਪਰਚਾ ਕਰਦਾਂਗੇ ਉਹਨਾਂ ਨੂੰ ਡਰਾਇਆ ਜਾ ਰਿਹਾ ਪਹੁੰਚਣ ਤੋਂ ਰੋਕਿਆ ਜਾ ਰਿਹਾ ਪਹੁੰਚਣ ਤੋਂ ਰੋਕਿਆ ਜਾ ਰਿਹਾ ਪਿੰਡਾਂ ਜਾ ਕੇ ਜੇ ਕੋਈ ਅਨਾਉਂਸਮੈਂਟ ਕਰਦਾ ਤੇ ਉਹ ਗਰੰਟੀ ਨੂੰ ਧਮਕੀ ਦਿੱਤੀ ਜਾਂਦੀ ਹੈ ਪਿੰਡ ਦੀਆਂ ਪੰਚਾਇਤਾਂ ਨੂੰ ਡਰਾਇਆ ਜਾ ਰਿਹਾ ਵੀ ਜੇ ਤੁਹਾਡੇ ਪਿੰਡ ਤੋਂ ਕੋਈ ਬੰਦਾ ਜਾਊਗਾ ਅਸੀਂ ਤੁਹਾਡੇ ਨਾਲ ਐਂ ਕਰਾਂਗੇ ਜੇ ਕਰਾਂਗੇ ਇਹੋ ਜਿਹੀਆਂ ਚੀਜ਼ਾਂ ਸਾਨੂੰ ਪਤਾ ਵੀ ਲੋਕ ਸਾਡੇ ਨਾਲ ਆ ਲੇਕਿਨ ਠੀਕ ਹੈ ਪਹੁੰਚਦੇ ਨਹੀਂ ਪਹੁੰਚਦੇ ਉਹ ਕੋਈ ਕੋਈ ਬੰਦਾ ਹਰਿਆਣੇ ਚੋਂ ਆ ਰਿਹਾ ਯੂਪੀ ਚੋਂ ਆ ਰਿਹਾ ਰਾਜਸਥਾਨ ਚੋਂ ਆ ਰਿਹਾ ਜੰਮੂ ਤੋਂ ਆ ਰਿਹਾ ਪੰਜਾਬ ਦੇ ਦੂਰ ਦੂਰ ਬਠਿੰਡੇ ਤੋਂ ਮਾਨਸਾ ਤੋਂ ਉਧਰੋਂ ਸਭ ਤੱਕ ਤੋਂ ਆ ਰਹੇ ਹੁਣ ਏਡੀ ਦੂਰ ਤੋਂ ਇੱਕ ਨਾਰਮਲ ਬੰਦੇ ਵਾਸਤੇ ਹੋਣਾ ਵੀ ਇੰਨਾ ਖਰਚਾ ਕਰਕੇ ਆਪਣੇ ਲੈਵਲ ਤੇ ਔਖੀ ਗੱਲ ਹੈ ਫਿਰ ਵੀ ਅਸੀਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੰਨੀਆਂ ਮੁਸ਼ਕਲਾਂ ਪਾਰ ਕਰਕੇ ਵੀ ਸਾਡੇ ਕੋਲ ਆ ਰਹੇ ਆ ਤੇ ਅਸੀਂ ਇਹ ਨਹੀਂ ਵੀ ਲੋਕ ਸਾਡੇ ਨਾਲ ਨੇ ਨਾਲ ਤੇ ਹੈ ਪਰ ਇਹ ਚੀਜ਼ ਹੈ ਕਿ ਸਾਰਿਆਂ ਦੀ ਹੁਣ ਕੋਈ ਕੋਈ ਲੀਡਰ ਜਨਾ ਚ ਕੋਈ ਲੀਡ ਕਰਨ ਵਾਲਾ ਬੰਦਾ ਨਹੀਂ ਉਹਦੇ ਵਾਸਤੇ ਉਹ ਕਿ ਖਬਰ ਆ ਰਹੀ ਹੈ ਪਤਾ ਲੱਗਿਆ ਵੀ ਤਿੰਨ ਜਣਿਆਂ ਦੀ ਸਿਹਤ ਜਿਹੜੀ ਹੈ ਕਾਫੀ ਖਰਾਬ ਹੋ ਗਈ ਹੈ ਹਾਂਜੀ ਦੇ ਜੇਲ੍ਹ ਚੋਂ ਤੇ ਉਹ ਹੀ ਹੈ ਤਿੰਨ ਜਣੇ ਤੇ ਕਾਫੀ ਥੋੜੇ ਗੰਭੀਰ ਹੈ ਉਹਨਾਂ ਦੀ ਹਾਲਤ ਤੇ ਪਰ ਇਹਨਾਂ ਕਿ ਮਾਨਸਿਕ ਤੌਰ ਤੇ ਉੱਚੜ ਦੀ ਗੱਲ ਹੈ ਚ ਪਰ ਪਰਿਵਾਰਾਂ ਤੇ ਚਿੰਤਾ ਦਾ ਰਿਹਾ ਤੇ ਚਿੰਤਾ ਦਾ ਵਿਸ਼ਾ ਤੇ ਹੋਇਆ ਹੀ ਹੁਣ ਅਸੀਂ ਤੇ ਆਪਣਾ ਸਾਰਾ ਕੁਝ ਗੁਰੂ ਤੇ ਛੱਡਿਆ ਕੋਈ ਨਹੀਂ ਅਸੀਂ ਤਿਆਰ ਹਾਂ ਜੋ ਜੋ ਵੀ ਵਾਪਰ ਰੂਗਾ ਉਹ ਹੀ ਉਹਨੂੰ ਸੈਂਡ ਕਰਾਂਗੇ ਪਰ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੋਈ ਅਜੇ ਤੱਕ ਤੇ ਕੋਈ ਨਹੀਂ ਉਹ 25 ਤਰੀਕ ਤੋਂ ਬਾਅਦ ਕੋਈ ਇਹੋ ਜਿਹਾ ਕੋਈ ਰਿਸਪਾਂਸ ਨਹੀਂ ਅੱਗੇ ਫਿਰ ਅੱਗੇ ਅੱਗੇ ਸਾਡੀ ਕੋਈ ਰਣਨੀਤੀ ਨਹੀਂ ਉਹ ਦੂਜੀਆਂ ਪਾਰਟੀਆਂ ਕੋ ਆਪਣੇ ਲੈਵਲ ਤੇ ਕੁਝ ਕਰ ਰਹੀਆਂ ਤਾਂ ਅਸੀਂ ਕਹਿੰਨੇ ਕਿ ਜੋ ਵੀ ਉਹਨਾਂ ਵਾਸਤੇ ਕਰ ਰਹੇ ਉਹ ਉਹਨਾਂ ਦੀ ਸਪੋਰਟ ਕੀਤੀ ਜਾਣੀ ਚਾਹੀਦੀ ਹੈ ਜੋ ਭਾਈ ਸਾਹਿਬ ਦੇ ਇਹਨਾਂ ਦੇ ਪਰਿਵਾਰਾਂ ਦੇ ਵਾਸਤੇ ਲੜ ਰਹੇ ਆ ਉਹ ਕੋਈ ਵੀ ਕੋਈ ਐਕਸ਼ਨ ਕਰ ਰਿਹਾ ਕੀ ਕਰ ਰਿਹਾ ਜੋ ਵੀ ਫੈਸਲਾ ਲੈ ਰਿਹਾ ਕੋ ਰੋਸ ਮਾਰਚ ਕਰ ਰਿਹਾ ਕੋਈ ਜੋ ਵੀ ਪਰ ਜੇ ਸਾਰੇ ਇਕਜੁੱਟ ਹੋ ਕੇ ਕਰਨ ਤੇ ਲੱਗਦਾ ਕਿ ਕੰਮਬੀ ਹੋ ਸਕਦਾ ਤੇ ਉਹ ਉਹ ਤੇ ਚੀਜ਼ ਹੈ ਕਿ ਕੋਈ ਵੀ ਜੇ ਸਾਰੇ ਇਕਜੁੱਟ ਹੋ ਜਾਣ ਤੇ ਫਿਰ ਕੋਈ ਕਾਮਯਾਬੀ ਕੋਈ ਵੀ ਦੂਰ ਨਹੀਂ ਜਿਹੜੇ ਪੁਰਾਣੇ ਬੰਦੀ ਸਿੰਘ ਇੰਜ ਚਰਦੇ ਬੈਠੇ ਜੇ ਉਦੋਂ ਵੀ ਅਸੀਂ ਇਕੱਠੇ ਹੋ ਕੇ ਲੜਦੇ ਤਾਂ ਵੀ ਉਹ ਕਾਮਯਾਬੀ ਤੇ ਹੈਗੀ ਕਾਮਯਾਬੀ ਤੇ ਸਾਡੇ ਸਾਨੂੰ ਪਾੜ ਰੇ ਅਲੱਗ-ਅਲੱਗ ਕੀਤਾ ਜਾ ਰਿਹਾ ਹੁਣ ਇਹ 10 ਪ੍ਰਸ਼ਾਸਨ ਬੈਠੇ ਹੈ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਇਹ ਮਨਸ਼ਾ ਨਹੀਂ ਵੀ ਇਹਨਾਂ ਦਹਾਂ ਨੂੰ ਨਕਿਹੜੋ ਹਾਂ ਉਹ ਮਸਲਾ ਹੱਲ ਕਰਨ ਵਾਲੇ ਪਾਸੇ ਨਹੀਂ ਤੁਰ ਰਿਹਾ ਦੱਸਦੀ ਕਿ ਅੰਮ੍ਰਿਤਪਾਲ ਦੇ ਪਿਤਾ ਜਮ ਕੇਵਰੇ ਨੇ ਪੰਜਾਬ ਦੀ ਸਰਕਾਰ ਤੇ ਮੌਜੂਦਾ ਸਰਕਾਰ ਦਿੱਤਾ ਇਹ ਕਹਿ ਦਿੱਤਾ ਕਿ ਇਸ ਦਾ ਤਾਂ ਸਾਨੂੰ ਕੋਈ ਜਿਹੜਾ ਫਾਇਦਾ ਹੀ ਨਾ ਹੋਇਆ ਕਿਉਂਕਿ ਇਸ ਸਰਕਾਰ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਉੱਥੇ ਹੀ ਅਕਾਲੀ ਦਲ ਤੇ ਵੀ ਜਮ ਕੇਵਰੇ ਨੇ ਸ਼੍ਰੋਮਣੀ ਕਮੇਟੀ ਤੇ ਵੀ ਸਵਾਲ ਖੜੇ ਕੀਤੇ ਨੇ ਕਿ ਸ਼੍ਰੋਮਣੀ ਕਮੇਟੀ ਵੀ ਸਾਡਾ ਸਾਥ ਨਹੀਂ ਦੇ ਰਹੀ